ਸੰਨ 1574 ਈਸਵੀ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਹਰਿਮੰਦਰ Sahib ਸਿਰਜਣਾ ਤੋਂ ਬਾਅਦ ਸਿੱਖ ਅਧਿਆਤਮਿਕ ਅਤੇ ਰਾਜਨੀਤਿਕ ਮਾਮਲਿਆਂ ਦਾ ਕੇਂਦਰ ਰਿਹਾ ਹੈ। ਸ਼ਾਇਦ ਇਹੀ ਕਾਰਨ ਹੈ ਕਿ ਲਗਾਤਾਰ ਹਰ ਸ਼ਾਸਕ ਨੇ ਹਰਿਮੰਦਰ Sahib ਦੇ ਪ੍ਰਬੰਧਨ ਅਤੇ ਸਿੱਖ ਜਗਤ ਅੰਦਰ ਇਸ ਦੇ ਪ੍ਰਭਾਵ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਹਰਿਮੰਦਰ Sahib 'ਤੇ ਕਈ ਵਾਰ ਹਮਲਾ ਕੀਤਾ ਗਿਆ ਅਤੇ ਤਬਾਹ ਕੀਤਾ ਗਿਆ। ਹਾਲਾਂਕਿ ਹਰ ਵਾਰ ਹਰਿਮੰਦਰ Sahib ਦੀ ਇਮਾਰਤ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਹੱਥਾਂ ਤੋਂ ਮੁਕਤ ਕੀਤਾ ਗਿਆ ਅਤੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸ਼ਾਨਦਾਰ ਢੰਗ ਨਾਲ ਦੁਬਾਰਾ ਬਣਾਇਆ ਗਿਆ ਹੈ। ਅੱਜ ਗੱਲ ਕਰਾਂਗੇ ਸਿੱਖਾਂ ਦੇ ਸਭ ਤੋਂ ਵੱਡੇ ਤੀਰਥ Sachkhand Sri Darbar Sahib ਉੱਪਰ ਕਿੰਨੀ ਵਾਰ ਅਤੇ ਕਦੋਂ-ਕਦੋਂ ਹਮਲੇ ਕੀਤੇ ਗਏ।
ਸਬਸਕ੍ਰਾਈਬ ਕਰੋ ਸਾਡਾ YouTube channel ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।
ਸੰਨ 1737 ਵਿੱਚ ਜ਼ਕਰੀਆ ਖਾਨ ਦੁਆਰਾ ਕੀਤਾ ਗਿਆ ਪਹਿਲਾ ਹਮਲਾ। 1737 ਵਿੱਚ Punjab ਦੇ ਗਵਰਨਰ ਜ਼ਕਰੀਆ ਖਾਨ ਨੇ ਹਰਿਮੰਦਰ Sahib 'ਤੇ ਹਮਲਾ ਕੀਤਾ ਅਤੇ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕੀਤਾ, ਜੋ ਦਸ਼ਮੇਸ਼ ਜੀ ਦੇ ਸਭ ਤੋਂ ਪਿਆਰੇ ਅਤੇ ਬਹੁਤ ਅਧਿਆਤਮਿਕ ਸਿੱਖਾਂ ਵਿੱਚੋਂ ਇੱਕ ਸਨ ਅਤੇ ਕੰਪਲੈਕਸ ਦੇ ਸਮੁੱਚੇ ਪ੍ਰਬੰਧਨ ਲਈ ਜ਼ਿੰਮੇਵਾਰ ਸਨ। ਮੁਗਲ ਅਧਿਕਾਰੀ ਮੱਸਾ ਰੰਗੜ ਨੂੰ ਫਿਰ ਕੰਪਲੈਕਸ ਦਾ ਇੰਚਾਰਜ ਬਣਾਇਆ ਗਿਆ ਸੀ। ਉਸਨੇ ਗੁਰਦੁਆਰਾ Sahib ਅਤੇ ਸਰੋਵਰ ਦੀ ਬੇਅਦਬੀ ਕੀਤੀ। ਉਸਨੇ ਹਰਿਮੰਦਰ Sahib ਦੀ ਹੱਦ ਅੰਦਰ ਸ਼ਰਾਬ, ਤੰਬਾਕੂ, ਨਸ਼ੀਲੇ ਪਦਾਰਥਾਂ ਦੀ ਖੁੱਲ੍ਹੇਆਮ ਵਰਤੋਂ ਦੀ ਆਗਿਆ ਦਿੱਤੀ ਅਤੇ ਇਸ ਪਵਿੱਤਰ ਸਥਾਨ ਨੂੰ ਵੇਸ਼ਵਾ ਘਰ ਵਿੱਚ ਬਦਲ ਦਿੱਤਾ। ਜਿਨ੍ਹਾਂ ਸਿੱਖਾਂ ਨੂੰ ਮੁਗਲਾਂ ਦੁਆਰਾ ਜੰਗਲਾਂ ਅਤੇ ਮਾਰੂਥਲਾਂ ਵਿੱਚ ਰਹਿਣ ਲਈ ਮਜਬੂਰ ਕੀਤਾ ਗਿਆ ਸੀ, ਉਹਨਾਂ ਨੂੰ 1740 ਵਿੱਚ ਇਸ ਦੁਖਦਾਈ ਘਟਨਾ ਬਾਰੇ ਪਤਾ ਲੱਗਿਆ। ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨਾਮ ਦੇ ਦੋ ਗੁਰਸਿੱਖਾਂ ਨੇ ਆਪਣੇ ਆਪ ਨੂੰ ਮੁਸਲਿਮ ਟੈਕਸ ਇਕੱਠਾ ਕਰਨ ਵਾਲਿਆਂ ਦਾ ਭੇਸ ਬਣਾ ਲਿਆ ਅਤੇ ਹਰਿਮੰਦਰ Sahib ਦੇ ਅੰਦਰ ਮੱਸੇ ਰੰਗੜ ਨਾਲ ਇੱਕ ਮੁਲਾਕਾਤ ਦੀ ਅਰਜ਼ੀ ਲਾਈ। ਹਰਿਮੰਦਰ Sahib ਵਿੱਚ ਦਾਖਲ ਹੁੰਦੇ ਹੀ ਉਹਨਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਦਿੱਤਾ ਅਤੇ ਉਸ ਨੂੰ ਬਰਛੇ 'ਤੇ ਟੰਗ ਕੇ ਚਲੇ ਗਏ। ਹੈਰਾਨੀਜਨਕ ਤੌਰ 'ਤੇ ਇਹਨਾਂ ਬਹਾਦਰ ਸਿੱਖਾਂ ਨੇ ਸਾਰੇ ਮੁਗਲ ਗਾਰਡਾਂ ਅਤੇ ਸਿਪਾਹੀਆਂ ਦੇ ਸਾਹਮਣੇ ਇਹ ਸਭ ਕੀਤਾ। 7 ਸਾਲਾਂ ਦੇ ਅੰਦਰ-ਅੰਦਰ ਖਾਲਸਾ ਹਰਿਮੰਦਰ Sahib ਨੂੰ ਮੁਗਲਾਂ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਾਉਣ ਦੇ ਯੋਗ ਹੋ ਗਿਆ। ਇਹ ਘਟਨਾ ਅੰਤ ਵਿੱਚ ਖਾਲਸਾ ਰਾਜ ਦੇ ਗਠਨ ਦਾ ਕਾਰਨ ਬਣੀ। ਅਹਿਮਦ ਸ਼ਾਹ ਅਬਦਾਲੀ ਦੁਆਰਾ ਦੂਜਾ ਹਮਲਾ 1757। ਅਕਤੂਬਰ 1757 ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ 'ਤੇ ਆਪਣਾ ਚੌਥਾ ਹਮਲਾ ਕੀਤਾ। ਹਮੇਸ਼ਾ ਵਾਂਗ ਸਿੱਖਾਂ ਨੇ ਅਬਦਾਲੀ ਦੇ ਭਾਰਤ ਨੂੰ ਲੁੱਟਣ ਦੇ ਕੰਮ ਨੂੰ ਬਹੁਤ ਮੁਸ਼ਕਲ ਬਣਾ ਦਿੱਤਾ। ਉਹ ਗੁਰੀਲਾ ਰਣਨੀਤੀਆਂ ਦੀ ਵਰਤੋਂ ਕਰਕੇ ਉਸ ਦੀਆਂ ਫੌਜਾਂ ਨੂੰ ਲਗਾਤਾਰ ਪਰੇਸ਼ਾਨ ਕਰਦੇ ਰਹਿੰਦੇ ਸਨ ਅਤੇ ਅਣਗਿਣਤ ਹਿੰਦੂ ਔਰਤਾਂ ਨੂੰ ਬਚਾਉਂਦੇ ਸਨ, ਜਿਨ੍ਹਾਂ ਨੂੰ ਅਗਵਾ ਕਰਕੇ ਅਫਗਾਨਿਸਤਾਨ ਲਿਜਾਇਆ ਜਾ ਰਿਹਾ ਹੁੰਦਾ ਸੀ।
ਜਿੱਥੇ ਉਹਨਾਂ ਨੂੰ ਗੁਲਾਮਾਂ ਵਜੋਂ ਵੇਚਿਆ ਜਾਂਦਾ ਸੀ। ਸਿੱਖ ਸ਼ਕਤੀ ਦੇ ਆਧਾਰ ਨੂੰ ਤੋੜਨ ਲਈ ਅਬਦਾਲੀ ਨੇ 1757 ਵਿੱਚ ਹਰਿਮੰਦਰ Sahib ਤੇ ਹਮਲਾ ਕਰਕੇ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਪਵਿੱਤਰ ਸਰੋਵਰ ਮਲਬੇ ਅਤੇ ਜਾਨਵਰਾਂ ਦੀਆਂ ਲਾਸ਼ਾਂ ਨਾਲ ਪ੍ਰਦੂਸ਼ਿਤ ਹੋ ਗਿਆ। ਸਿੱਖਾਂ ਨੇ 1757 ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਹਰਿਮੰਦਰ Sahib ਨੂੰ ਆਜ਼ਾਦ ਕਰਾਉਣ ਦਾ ਫੈਸਲਾ ਕੀਤਾ। ਇੱਕ ਭਿਆਨਕ ਲੜਾਈ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਸ਼ਹੀਦ ਹੋ ਗਏ, ਪਰ ਸਿੱਖ ਆਪਣੀ ਖੋਜ ਵਿੱਚ ਸਫਲ ਹੋ ਗਏ ਅਤੇ ਉੱਥੇ ਦੀਵਾਲੀ ਮਨਾਉਣ ਦੇ ਯੋਗ ਹੋ ਗਏ। ਉਹਨਾਂ ਨੇ ਵਿਸਾਖੀ 1758 ਨੂੰ ਇਸ ਸਥਾਨ ਦੀ ਸਫਾਈ ਅਤੇ ਪੁਨਰ ਨਿਰਮਾਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਇਸ ਹੈਰਾਨ ਕਰਨ ਵਾਲੀ ਜਿੱਤ ਨੇ ਅਬਦਾਲੀ ਅੰਦਰ ਸਿੱਖਾਂ ਨੂੰ ਹਮੇਸ਼ਾ ਲਈ ਖਤਮ ਕਰਨ ਦੀ ਇੱਛਾ ਪੈਦਾ ਕਰ ਦਿੱਤੀ। ਅਹਿਮਦ ਸ਼ਾਹ ਅਬਦਾਲੀ ਦੁਆਰਾ ਤੀਜਾ ਹਮਲਾ 1762। 5 ਫਰਵਰੀ 1762 ਨੂੰ ਇੱਕ ਅਫਗਾਨ ਫੌਜ, ਜਿਸ ਵਿੱਚ 1.5 ਲੱਖ ਸੈਨਿਕ ਸਨ, ਨੇ ਸਿੱਖ ਮਰਦਾਂ, ਔਰਤਾਂ ਅਤੇ ਬੱਚਿਆਂ ਦੇ ਇੱਕ ਵੱਡੇ ਇਕੱਠ ਨੂੰ ਆਪਣਾ ਨਿਸ਼ਾਨਾ ਬਣਾਇਆ। ਇਸ ਤੋਂ ਬਾਅਦ ਹੋਈ ਭਿਆਨਕ ਲੜਾਈ ਵਿੱਚ 30,000 ਤੋਂ ਵੱਧ ਸਿੱਖ ਮਾਰੇ ਗਏ। ਇਸ ਨੂੰ ਵੱਡੇ ਘੱਲੂਘਾਰੇ ਵਜੋਂ ਜਾਣਿਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਅਬਦਾਲੀ ਨੇ ਹਰਿਮੰਦਰ Sahib ਨੂੰ ਇੱਕ ਵਾਰ ਫਿਰ ਉਡਾ ਦਿੱਤਾ ਅਤੇ ਸਰੋਵਰ ਕੂੜੇ ਅਤੇ ਗਾਵਾਂ ਬਲਦਾਂ ਦੀਆਂ ਅੰਤੜੀਆਂ ਨਾਲ ਦੂਸ਼ਿਤ ਕੀਤਾ। ਤੋਪ ਦੀ ਗੋਲਾਬਾਰੀ ਦੌਰਾਨ ਹਰਿਮੰਦਰ Sahib ਦੀ ਇੱਕ ਇੱਟ ਅਬਦਾਲੀ ਦੇ ਨੱਕ ਤੇ ਲੱਗੀ। ਇਹ ਸੱਟ ਬਾਅਦ ਵਿੱਚ ਕੈਂਸਰ ਬਣ ਗਈ ਅਤੇ 1773 ਵਿੱਚ ਉਸ ਦੀ ਮੌਤ ਦਾ ਕਾਰਨ ਬਣੀ। ਵੱਡੇ ਜਾਨੀ ਨੁਕਸਾਨ ਦੇ ਬਾਵਜੂਦ ਸਿੱਖ ਅਕਤੂਬਰ 1762 ਵਿੱਚ ਬੰਦੀ ਛੋੜ ਦਿਵਸ ਦਾ ਜਸ਼ਨ ਮਨਾਉਣ ਲਈ ਹਰਿਮੰਦਰ Sahib ਵਿਖੇ ਇਕੱਠੇ ਹੋਏ। ਅਬਦਾਲੀ ਨੇ ਸੋਚਿਆ ਕਿ ਸਿੱਖ ਲਗਭਗ ਤਬਾਹ ਹੋ ਗਏ ਹਨ, ਇਸ ਲਈ ਉਸਨੇ ਸਿੱਖਾਂ ਨੂੰ ਹਮੇਸ਼ਾ ਲਈ ਖਤਮ ਕਰਨ ਲਈ ਇੱਕ ਵੱਡੀ ਫੌਜ ਭੇਜੀ। ਭਾਵੇਂ ਸਿੱਖਾਂ ਦੀ ਗਿਣਤੀ ਘੱਟ ਸੀ, ਪਰ ਉਹਨਾਂ ਨੇ ਅਬਦਾਲੀ ਦੀ ਫੌਜ ਨੂੰ ਹਰਾ ਦਿੱਤਾ ਅਤੇ ਉਸ ਨੂੰ ਅਫਗਾਨਿਸਤਾਨ ਵਾਪਸ ਭਜਾ ਦਿੱਤਾ। ਅਹਿਮਦ ਸ਼ਾਹ ਅਬਦਾਲੀ ਦੁਆਰਾ ਚੌਥਾ ਹਮਲਾ 1764। ਦਸੰਬਰ 1764 ਵਿੱਚ ਅਹਿਮਦ ਸ਼ਾਹ ਅਬਦਾਲੀ ਭਾਰਤ ਉੱਤੇ ਆਪਣੇ ਸੱਤਵੇਂ ਹਮਲੇ ਦੌਰਾਨ ਲਾਹੌਰ ਪਹੁੰਚਿਆ। ਇੱਕ ਵਾਰ ਫਿਰ ਉਸਨੇ ਅੰਮ੍ਰਿਤਸਰ Sahib ਉੱਤੇ ਮਾਰਚ ਕੀਤਾ ਅਤੇ 30,000 ਆਦਮੀਆਂ ਦੀ ਫੌਜ ਨਾਲ darbar Sahib ਉੱਤੇ ਅਚਾਨਕ ਭਿਆਨਕ ਹਮਲਾ ਕੀਤਾ। ਉਸ ਦਾ ਸਾਹਮਣਾ ਕਰਨ ਲਈ ਨਾਮ ਰਸੀਏ ਬਾਬਾ ਗੁਰਬਖਸ਼ ਸਿੰਘ ਜੀ ਦੀ ਅਗਵਾਈ ਹੇਠ 30 ਬਹੁਤ ਹੀ ਵਚਨਬੱਧ ਚੜ੍ਹਦੀ ਕਲਾ ਵਾਲੇ ਖਾਲਸਾ ਯੋਧਿਆਂ ਦੀ ਇੱਕ ਛੋਟੀ ਜਿਹੀ ਟੁਕੜੀ ਸੀ। ਸਿੰਘਾਂ ਨੇ ਆਪਣੀ ਬਹਾਦਰੀ ਨਾਲ ਅਫਗਾਨਾਂ ਨੂੰ ਹੈਰਾਨ ਕੀਤਾ ਅਤੇ ਦੁਸ਼ਮਣ ਨੂੰ ਭਾਰੀ ਨੁਕਸਾਨ ਪਹੁੰਚਾਇਆ। ਅਬਦਾਲੀ ਆਪਣੇ ਨੁਕਸਾਨ ਤੋਂ ਗੁੱਸੇ ਵਿੱਚ ਸੀ, ਪਰ ਸਿੱਖਾਂ ਦੀ ਹਿੰਮਤ ਤੋਂ ਵੀ ਪ੍ਰਭਾਵਿਤ ਹੋਇਆ। ਉਸਨੇ ਭਾਰੀ ਤੋਪਖਾਨਾ ਲਿਆਂਦਾ ਅਤੇ ਇੱਕ ਵਾਰ ਫਿਰ ਪਵਿੱਤਰ ਅਸਥਾਨ ਦੇ ਟੁਕੜੇ-ਟੁਕੜੇ ਕਰ ਦਿੱਤੇ। ਅਬਦਾਲੀ ਦੇ ਅਫਗਾਨਿਸਤਾਨ ਵਾਪਸ ਆਉਣ ਤੋਂ ਥੋੜ੍ਹੀ ਦੇਰ ਬਾਅਦ ਸਿੱਖ ਅੰਮ੍ਰਿਤਸਰ ਵਿਖੇ ਇਕੱਠੇ ਹੋਏ ਅਤੇ ਮੁਰੰਮਤ ਦਾ ਕੰਮ ਸ਼ੁਰੂ ਕੀਤਾ। ਰੋਜ਼ਾਨਾ ਦੀ ਸੇਵਾ ਇੱਕ ਵਾਰ ਫਿਰ ਸ਼ੁਰੂ ਹੋਈ ਅਤੇ 1955 ਵਿੱਚ ਭਾਰਤੀ ਸਰਕਾਰ ਦੇ ਹਮਲੇ ਤੱਕ 191 ਸਾਲਾਂ ਤੱਕ ਲਗਾਤਾਰ ਚੱਲਦੀ ਰਹੀ।
1955 ਵਿੱਚ ਭਾਰਤ ਵੱਲੋਂ ਪੰਜਵਾਂ ਹਮਲਾ। 1947 ਵਿੱਚ ਭਾਰਤ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਨਾਲ ਕਈ ਵੱਖ-ਵੱਖ ਤਰੀਕਿਆਂ ਨਾਲ ਧੋਖਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਸੀ ਪੰਜਾਬੀ ਰਾਜ ਤੋਂ ਇਨਕਾਰ। ਸਿੱਖਾਂ ਨੂੰ ਪੰਜਾਬੀ ਨੂੰ ਰਾਜ ਦੀ ਭਾਸ਼ਾ ਵਜੋਂ ਦਰਜਾ ਦਿਵਾਉਣ ਲਈ ਭਾਰਤੀ ਹਕੂਮਤ ਖਿਲਾਫ ਸੰਘਰਸ਼ ਅਤੇ ਵਿਰੋਧ ਕਰਨ ਲਈ ਮਜਬੂਰ ਕੀਤਾ ਗਿਆ। ਪੰਜਾਬੀ ਸੂਬਾ ਮੋਰਚੇ ਦੇ ਹਿੱਸੇ ਵਜੋਂ ਰੋਜ਼ਾਨਾ ਸਵੈ-ਇੱਛਿਤ ਗ੍ਰਿਫਤਾਰੀਆਂ ਲਈ ਵਲੰਟੀਅਰ ਹਰਿਮੰਦਰ Sahib ਵਿਖੇ ਇਕੱਠੇ ਹੋਣੇ ਸ਼ੁਰੂ ਹੋ ਗਏ। ਕਾਂਗਰਸ ਪਾਰਟੀ ਦੇ ਹੁਕਮਾਂ 'ਤੇ ਪੁਲਿਸ ਨੇ ਕੰਪਲੈਕਸ ਨੂੰ ਘੇਰਾ ਪਾ ਲਿਆ, ਲੰਗਰ ਬੰਦ ਕਰ ਦਿੱਤਾ ਅਤੇ ਮੁੱਖ ਗ੍ਰੰਥੀ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਕੰਪਲੈਕਸ ਦੇ ਆਲੇ-ਦੁਆਲੇ ਵੱਖ-ਵੱਖ ਥਾਵਾਂ 'ਤੇ ਕੀਰਤਨ ਰੋਕਿਆ ਗਿਆ ਅਤੇ ਪੁਲਿਸ ਨੇ ਆਪਣੇ ਆਪ ਨੂੰ 4 ਦਿਨਾਂ ਲਈ ਇੰਚਾਰਜ ਬਣਾਇਆ। ਇਸ ਸਮੇਂ ਦੌਰਾਨ ਪੁਲਿਸ ਨੇ ਪਰਿਕਰਮਾ 'ਤੇ ਹਮਲਾ ਕੀਤਾ ਅਤੇ ਸ਼ਰਧਾਲੂਆਂ ਨੂੰ ਖਿੰਡਾਉਣ ਲਈ ਅੱਥਰੂ ਗੈਸ ਦੇ ਗੋਲੇ ਸੁੱਟੇ। ਕੁਝ ਗੋਲੇ ਸਰੋਵਰ ਵਿੱਚ ਵੀ ਡਿੱਗ ਪਏ ਸਨ। ਸੈਂਕੜੇ ਸਿੱਖਾਂ ਨੂੰ ਬੇਇੱਜ਼ਤ ਕੀਤਾ ਗਿਆ, ਲਾਠੀਆਂ ਅਤੇ ਰਾਈਫਲਾਂ ਨਾਲ ਕੁੱਟਿਆ ਗਿਆ ਅਤੇ ਗ੍ਰਿਫਤਾਰ ਕੀਤਾ ਗਿਆ। ਇਸ ਵਿੱਚ ਕਈ ਸੌ ਬੀਬੀਆਂ ਵੀ ਸ਼ਾਮਲ ਸਨ। ਤਾਕਤ ਦੇ ਪ੍ਰਦਰਸ਼ਨ ਵਜੋਂ ਫੌਜਾਂ ਨੇ ਪਹਿਲਾਂ ਹਰਿਮੰਦਰ Sahib ਦੀਆਂ ਗਲੀਆਂ ਵਿੱਚੋਂ ਅਤੇ ਫਿਰ ਹਰਿਮੰਦਰ Sahib ਕੰਪਲੈਕਸ ਦੇ ਆਲੇ-ਦੁਆਲੇ ਫਲੈਗ ਮਾਰਚ ਵੀ ਕੀਤਾ। 1984 ਵਿੱਚ ਇੰਦਰਾ ਗਾਂਧੀ ਅਤੇ ਫੌਜ ਦੁਆਰਾ ਛੇਵਾਂ ਹਮਲਾ। 1970 ਦੇ ਦਹਾਕੇ ਦੇ ਅਖੀਰ ਵਿੱਚ ਇੰਦਰਾ ਗਾਂਧੀ ਨੇ ਸਿੱਖਾਂ ਦਾ ਪੱਕਾ ਹੱਲ ਕਰਨ ਦਾ ਫੈਸਲਾ ਕੀਤਾ। ਉਹ ਇਸ ਗੱਲ ਤੋਂ ਨਿਰਾਸ਼ ਸੀ ਕਿ ਸਿੱਖਾਂ ਨੇ ਦੇਸ਼ ਵਿੱਚ ਐਮਰਜੈਂਸੀ ਲਗਾਉਣ ਦੇ ਉਸ ਦੇ ਗੈਰ ਕਾਨੂੰਨੀ ਐਲਾਨ ਦਾ ਵਿਰੋਧ ਕੀਤਾ ਸੀ। ਜੂਨ 1984 ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ 'ਤੇ ਉਸਨੇ ਭਾਰਤੀ ਫੌਜ ਨੂੰ ਹਰਿਮੰਦਰ Sahib ਕੰਪਲੈਕਸ ਅੰਦਰੋਂ ਖਾੜਕੂਆਂ ਨੂੰ ਭਜਾਉਣ ਦੇ ਬਹਾਨੇ ਹਰਿਮੰਦਰ Sahib ਅਤੇ 40 ਤੋਂ ਵੱਧ ਹੋਰ ਗੁਰਦੁਆਰਿਆਂ 'ਤੇ ਹਮਲਾ ਕਰਨ ਦਾ ਹੁਕਮ ਦਿੱਤਾ। ਮੀਡੀਆ ਬਲੈਕਆਊਟ ਦੇ ਤਹਿਤ ਕਾਰਵਾਈ ਨੂੰ ਧਿਆਨ ਨਾਲ ਸਮਾਂਬੱਧ ਕੀਤਾ ਗਿਆ ਸੀ ਤਾਂ ਜੋ ਵੱਧ ਤੋਂ ਵੱਧ ਜਾਨੀ ਨੁਕਸਾਨ ਹੋ ਸਕੇ, ਕਿਉਂਕਿ ਮਾਸੂਮ ਸਿੱਖ ਸ਼ਰਧਾਲੂ ਵੱਡੀ ਗਿਣਤੀ ਵਿੱਚ ਉੱਥੇ ਇਕੱਠੇ ਹੋ ਗਏ ਸਨ। ਹਰਿਮੰਦਰ Sahib ਵਿਖੇ ਸਿੰਘ ਸੂਰਮਿਆਂ ਨੇ 12 ਦਿਨਾਂ ਤੋਂ ਵੱਧ ਸਮੇਂ ਤੱਕ ਹਥਿਆਰ ਨਾਲ ਲੈਸ 15,000 ਭਾਰਤੀ ਫੌਜੀਆਂ ਦਾ ਸਾਹਮਣਾ ਕੀਤਾ। ਫੌਜ ਨੂੰ ਭਿਆਨਕ ਵਿਰੋਧ ਦਾ ਸਾਹਮਣਾ ਕਰਨਾ ਪਿਆ ਅਤੇ ਭਾਰੀ ਜਾਨੀ ਨੁਕਸਾਨ ਹੋਇਆ। ਅੰਤ ਵਿੱਚ ਉਹਨਾਂ ਨੇ ਟੈਂਕਾਂ ਦੀ ਸਹਾਇਤਾ ਲਈ ਅਤੇ ਸ੍ਰੀ ਅਕਾਲ ਤਖਤ Sahib ਨੂੰ ਤਬਾਹ ਕਰ ਦਿੱਤਾ। ਫੌਜ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਗਾ ਦਿੱਤੀ ਅਤੇ ਸਦੀਆਂ ਪੁਰਾਣੀ ਇਤਿਹਾਸ ਅਤੇ ਵਿਰਾਸਤ ਨੂੰ ਤਬਾਹ ਅਤੇ ਚੋਰੀ ਕਰ ਲਿਆ। Sri Harmandir Sahib ਵਿੱਚ ਹੀ 300 ਤੋਂ ਵੱਧ ਗੋਲੀਆਂ ਚਲਾਈਆਂ ਗਈਆਂ। ਪਵਿੱਤਰ ਸਰੋਵਰ ਖੂਨ ਅਤੇ ਲਾਸ਼ਾਂ ਨਾਲ ਭਰ ਗਿਆ ਸੀ।
ਰਾਜੀਵ ਗਾਂਧੀ ਦੁਆਰਾ ਸੱਤਵਾਂ ਅਤੇ ਅੱਠਵਾਂ ਹਮਲਾ 1986 ਅਤੇ 1988। ਅਪ੍ਰੈਲ 1986 ਵਿੱਚ ਸਿੱਖ ਇੱਕ ਪਹਿਲਾਂ ਤੋਂ ਯੋਜਨਾਬੱਧ ਮੀਟਿੰਗ ਲਈ ਉੱਥੇ ਇਕੱਠੇ ਹੋਏ ਸਨ। ਉਹਨਾਂ ਨੂੰ ਰੋਕਣ ਲਈ ਭਾਰਤੀ ਕਮਾਂਡੋਜ਼ ਨੇ ਕੰਪਲੈਕਸ 'ਤੇ ਹਮਲਾ ਕਰ ਦਿੱਤਾ। ਅੰਦਰ ਮੌਜੂਦ ਕਈ ਸਿੱਖਾਂ ਨੂੰ ਮਾਰ ਦਿੱਤਾ ਅਤੇ ਗ੍ਰਿਫਤਾਰ ਕਰ ਲਿਆ। ਇਸ ਕਾਰਵਾਈ ਦਾ ਕੋਡ ਨਾਮ ਆਪਰੇਸ਼ਨ ਬਲੈਕ ਥੰਡਰ ਰੱਖਿਆ ਗਿਆ ਸੀ। ਇਸ ਮੌਕੇ ਤੇ ਜ਼ਿਆਦਾਤਰ ਸਿੱਖਾਂ ਨੂੰ ਲੜਨ ਤੋਂ ਇਨਕਾਰ ਕਰਨ ਲਈ ਮਨਾਇਆ ਗਿਆ ਸੀ, ਕਿਉਂਕਿ ਉਹਨਾਂ ਨੂੰ ਮਾਸੂਮ ਜਾਨਾਂ ਜਾਣ ਦਾ ਡਰ ਦਿੱਤਾ ਗਿਆ ਸੀ। ਇਸ ਲਈ ਉਹਨਾਂ ਵਿੱਚੋਂ ਜ਼ਿਆਦਾਤਰ ਨੇ ਸ਼ਾਂਤੀਪੂਰਵਕ ਫੌਜ ਅੱਗੇ ਆਤਮ ਸਮਰਪਣ ਕਰ ਦਿੱਤਾ। ਮਈ 1988 ਵਿੱਚ ਦੂਜੇ ਹਮਲੇ ਵਿੱਚ ਕੰਪਲੈਕਸ 'ਤੇ ਦੁਬਾਰਾ ਹਮਲਾ ਹੋਇਆ, ਜਿਸ ਵਿੱਚ ਹੋਰ ਸਿੱਖ ਮਾਰੇ ਗਏ। ਇਹਨਾਂ 8 ਹਮਲਿਆਂ ਦੇ ਬਾਵਜੂਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਮੇਸ਼ਾ ਵਾਂਗ ਸ਼ਾਨ ਨਾਲ ਖੜ੍ਹਾ ਹੈ। ਜਿਹੜੇ ਲੋਕ ਇਸ ਨੂੰ ਤਬਾਹ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਇਸ ਦੇ ਇਤਿਹਾਸ ਅਤੇ ਉਹਨਾਂ ਲੋਕਾਂ ਦੇ ਇਤਿਹਾਸ ਵੱਲ ਝਾਤੀ ਮਾਰਨੀ ਚਾਹੀਦੀ ਹੈ ਜਿਨ੍ਹਾਂ ਨੇ ਇਸ ਨੂੰ ਅਪਵਿੱਤਰ ਕਰਨ ਦੀ ਕੋਸ਼ਿਸ਼ ਕੀਤੀ। ਸਾਰੇ ਸ਼ਾਸਨਾਂ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਿੱਖਾਂ ਨੇ ਸ੍ਰੀ darbar Sahib ਵਿਖੇ ਖੁੱਲ੍ਹ ਕੇ ਇਕੱਠੇ ਹੋਣ ਅਤੇ ਉੱਥੋਂ ਆਪਣੀਆਂ ਮੁਹਿੰਮਾਂ ਚਲਾਉਣ ਦੇ ਆਪਣੇ ਅਧਿਕਾਰ ਨਾਲ ਕਦੇ ਸਮਝੌਤਾ ਨਹੀਂ ਕੀਤਾ। ਇਹ ਸਿੱਖ ਅਧਿਆਤਮਿਕ ਅਤੇ ਰਾਜਨੀਤਿਕ ਮਾਮਲਿਆਂ ਦਾ ਕੇਂਦਰ ਹੈ ਅਤੇ ਭਾਰਤ ਦੇ ਬਹੁਤ ਸਾਰੇ ਸ਼ਾਸਕਾਂ ਦੇ ਜ਼ੁਲਮ ਦੇ ਵਿਰੁੱਧ ਵਿਰੋਧ ਦਾ ਕੇਂਦਰ ਵੀ ਰਿਹਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਸਾਡਾ YouTube channel total punjabi.